24 ਜੁਲਾਈ ਨੂੰ ਪੁਲਿਸ ਨੂੰ ਇੱਕ ਫੋਨ ਆਉਂਦਾ ਕਿ ਇੱਕ ਸਪਾ ਸੈਂਟਰ ਦੇ ਵਿੱਚ 52 ਸਾਲ ਦੇ ਇੱਕ ਬੰਦੇ ਦੀ ਜਿਹੜੀ ਹੈ ਉਹ ਡੈੱਡ ਬਾਡੀ ਪਈ ਹੋਈ ਹੈ। ਪੁਲਿਸ ਜਦੋਂ ਉਸ ਮਸਾਜ ਸੈਂਟਰ ਦੇ ਵਿੱਚ ਪਹੁੰਚਦੀ ਹੈ ਤਾਂ ਦੇਖਦੇ ਆ ਵੀ ਬੰਦੇ ਦਾ ਜਿਹੜਾ ਬੜਾ ਬੇਰਹਿਮੀ ਦੇ ਨਾਲ ਕਤਲ ਕੀਤਾ ਹੋਇਆ। ਪੁਲਿਸ ਵਾਲੇ ਹੈਰਾਨ ਹੋ ਜਾਂਦੇ ਆ ਵੀ ਇਹ ਸ਼ਖਸ ਸਪਾ ਦੇ ਅੰਦਰ ਆ ਤੇ ਸਪਾ ਦੇ ਸਟਾਫ ਨੇ ਕਿਸੇ ਨੂੰ ਆਉਂਦਿਆਂ ਜਾਂਦਿਆਂ ਦੇਖਿਆ ਨਹੀਂ। ਤਾਂ ਪਤਾ ਲੱਗਦਾ ਵੀ ਉੱਥੋਂ ਦਾ ਜਿਹੜਾ ਮਾਲਕ ਸੀਗਾ ਸੰਤੋਸ਼, ਉਹ ਦੱਸਦਾ ਵੀ ਇਹ ਜਿਹੜਾ ਸ਼ਖਸ ਜਦੋਂ ਪਹੁੰਚਿਆ, ਕਹਿੰਦਾ ਵੀ ਮੈਂ ਤੇ ਸ਼ਾਮੀ ਟਾਈਮ ਨਾਲ ਹੀ ਘਰ ਚਲਾ ਗਿਆ ਸੀ, ਉਸ ਤੋਂ ਬਾਅਦ ਸਟਾਫ ਜਿਹੜਾ ਉਹ ਵੀ ਬੰਦ ਕਰਕੇ ਸਪਾ ਨੂੰ ਚਲਾ ਗਿਆ, ਪਤਾ ਨਹੀਂ ਇਹ ਸ਼ਖਸ ਕਿੱਦਾਂ ਅੰਦਰ ਰਹਿ ਗਿਆ, ਕੀ ਗੱਲਬਾਤ ਹੋਈ। ਪੁਲਿਸ ਨੂੰ ਥੋੜਾ ਬਹੁਤਾ ਸ਼ੱਕ ਤੇ ਹੁੰਦਾ ਵੀ ਇਹ ਕਿੱਦਾਂ ਹੋ ਸਕਦਾ ਵੀ ਇੱਕ ਬੰਦਾ ਸਪਾ ਦੇ ਅੰਦਰ ਹੋਵੇ ਤਾਂ ਸਟਾਫ ਵੀ ਚਲਾ ਜਾਵੇ ਤੇ ਸਪਾ ਦਾ ਜਿਹੜਾ ਮਾਲਕ ਆ ਉਹ ਵੀ ਚਲਾ ਜਾਵੇ। ਖੈਰ, ਪੁਲਿਸ ਵਾਲੇ ਕੀ ਕਰਦੇ ਆ, ਉਸ ਲਾਸ਼ ਨੂੰ ਪੋਸਟਮਾਰਟਮ ਵਾਸਤੇ ਭੇਜ ਦਿੰਦੇ ਆ। ਜਦੋਂ ਇਸ ਲਾਸ਼ ਨੂੰ ਹਸਪੀਟਲ ਦੇ ਵਿੱਚ ਪੋਸਟਮਾਰਟਮ ਵਾਸਤੇ ਭੇਜਦੇ ਆ ਤਾਂ ਉਸ ਲਾਸ਼ ਦੇ ਉੱਤੇ, ਉਸ ਡੈੱਡ ਬਾਡੀ ਦੇ ਉੱਤੇ ਕਾਤਲ ਦਾ ਜਿਹੜਾ ਨਾਮ ਉਹ ਪਹਿਲਾਂ ਤੋਂ ਹੀ ਲਿਖਿਆ ਹੁੰਦਾ। ਦਰਅਸਲ 2008 ਦੇ ਵਿੱਚ ਇੱਕ ਫਿਲਮ ਆਈ ਸੀ gajini, amirkhan ਨੇ ਕਿਰਦਾਰ ਅਦਾ ਕੀਤਾ ਸੀਗਾ, ਜਿਹਦੇ ਵਿੱਚ ਉਹਨਾਂ ਨੂੰ ਭੁੱਲਣ ਦੀ ਬਿਮਾਰੀ ਹੁੰਦੀ ਆ ਤੇ ਉਹ ਕੀ ਕਰਦੇ ਆ, ਆਪਣੇ ਦੁਸ਼ਮਣਾਂ ਦਾ ਨਾਮ ਜਿਹੜਾ ਉਹ ਆਪਣੇ ਪੂਰੇ ਸਰੀਰ ਦੇ ਉੱਤੇ ਟੈਟੂ ਦੇ ਰੂਪ ਦੇ ਵਿੱਚ ਖੁਦਵਾ ਲੈਂਦੇ ਆ ਵੀ ਮੇਰਾ ਇਹਦੇ ਨਾਲ ਵੈਰ ਚੱਲਦਾ, ਮੇਰੀ ਇਹਦੇ ਨਾਲ ਦੁਸ਼ਮਣੀ ਆ। ਇਸੇ ਤਰ੍ਹਾਂ ਇਹ ਜਿਹੜਾ ਮਰਨ ਵਾਲਾ ਸ਼ਖਸ ਸੀਗਾ ਜਿਹਦਾ ਨਾਂ ਗੁਰੂ ਵਾਗਮਾਰੇ ਦੱਸਿਆ ਜਾਂਦਾ, 52 ਸਾਲ ਦੀ ਉਮਰ ਸੀ, ਇਹਨੇ ਆਪਣੇ ਦੋਨਾਂ ਪੱਟਾਂ ਦੇ ਉੱਤੇ ਨਾ ਆਪਣੇ ਦੁਸ਼ਮਣਾਂ ਦੇ ਜਿਹੜੇ ਨਾਮ ਆ ਉਹ ਲਿਖੇ ਹੋਏ ਸੀ। ਹਸਪੀਟਲ ਵਾਲੇ ਪੁਲਿਸ ਨੂੰ ਦੱਸਦੇ ਆ ਵੀ ਇਹਦੇ ਬਾਡੀ ਦੇ ਉੱਤੇ 22 ਨਾਮ ਲਿਖੇ ਹੋਏ ਆ ਤੇ ਤੁਸੀਂ ਇੱਕ ਵਾਰੀ ਦੇਖ ਲਓ, ਬੜਾ ਮਾਮਲਾ ਬੜਾ ਅਜੀਬ ਜਿਹਾ ਲੱਗ ਰਿਹਾ। ਪੁਲਿਸ ਵਾਲੇ ਉੱਥੇ ਪਹੁੰਚਦੇ ਆ ਤਾਂ 6ਵੇਂ ਨੰਬਰ ਦੇ ਉੱਤੇ ਸੰਤੋਸ਼ ਦਾ ਨਾਮ ਹੁੰਦਾ, ਜਿਹਦਾ ਉਹ ਸਪਾ ਹੁੰਦਾ। ਪੁਲਿਸ ਵਾਲੇ ਬੜੇ ਹੈਰਾਨ ਰਹਿ ਜਾਂਦੇ ਆ ਵੀ ਇਹ ਨਾਮ ਜਿਹੜੇ ਇਹਨੇ ਲਿਖੇ ਹੋਏ ਆ, 6ਵੇਂ ਨੰਬਰ ਦੇ ਉੱਤੇ ਸੰਤੋਸ਼ ਦਾ ਨਾਮ ਆ। ਤਾਂ ਪੁਲਿਸ ਵਾਲੇ ਕਹਿੰਦੇ ਆ ਵੀ ਮਾਮਲਾ ਕੋਈ ਜਿਹੜਾ ਉਹ ਗੜਬੜ ਲੱਗਦਾ, ਵੀ ਇਹ ਜਿਹੜਾ ਸੰਤੋਸ਼ ਆ ਇਹਨੂੰ ਪਤਾ ਵੀ ਇਹਦਾ ਕਤਲ ਜਿਹੜਾ ਗੁਰੂ ਦਾ ਹੋਇਆ ਇਹ ਉਹਦੇ ਨਾਲ ਕਿਤੇ ਨਾ ਕਿਤੇ ਜੁੜਿਆ ਹੋਇਆ। ਪੁਲਿਸ ਵਾਲੇ ਉਹਨੂੰ ਬਿਲਕੁਲ ਨਹੀਂ ਦੱਸਦੇ ਵੀ ਉਹਦੇ ਸਰੀਰ ਦੇ ਉੱਤੇ ਟੈਟੂ ਬਣੇ ਹੋਏ ਸੀ ਜਿਹਦੇ ਵਿੱਚ ਇੱਕ ਤੇਰਾ ਨਾਮ ਵੀ ਸੀਗਾ। ਪੁਲਿਸ ਵਾਲੇ ਫਿਰ ਪੂਰੀ ਮੁਸਤੈਦੀ ਦੇ ਨਾਲ ਨਾ ਭਾਲ ਸ਼ੁਰੂ ਕਰ ਦਿੰਦੇ ਆ, ਆਸ-ਪਾਸ ਦੇ CCTV ਜਿਹੜੇ ਆ ਉਹ ਖੰਗਾਲਣੇ ਸ਼ੁਰੂ ਕਰ ਦਿੰਦੇ ਆ। ਇਸੇ ਦੌਰਾਨ ਗੁਰੂ ਬਾਰੇ ਪਤਾ ਲੱਗਦਾ ਹੈ ਵੀ ਗੁਰੂ ਜਿਹੜਾ ਸੀਗਾ, ਜਿਹੜਾ ਮਰ ਗਿਆ, ਇਹ ਇੱਕ RTI activist ਸੀਗਾ ਤੇ ਪਰ ਇਹ ਕੋਈ ਚੰਗਾ ਕੰਮ ਨਹੀਂ ਸੀ ਕਰਦਾ। ਇਹ ਦਰਅਸਲ RTI ਪਾ ਕੇ ਲੋਕਾਂ ਦੀ ਜਾਣਕਾਰੀ ਕਢਾਉਂਦਾ ਸੀਗਾ ਸਰਕਾਰ ਤੋਂ ਤੇ ਬਾਅਦ ਚੋਂ ਉਹਨਾਂ ਨੂੰ ਬਲੈਕਮੇਲ ਕਰਦਾ ਸੀਗਾ। ਇਸੇ ਤਰ੍ਹਾਂ ਇਹ ਜਿਹੜਾ ਗੁਰੂ ਹੈ ਇਹ ਸੰਤੋਸ਼ ਨੂੰ ਬਲੈਕਮੇਲ ਕਰਦਾ ਸੀਗਾ ਵੀ ਜਿਹੜਾ ਤੇਰਾ ਸਪਾ ਸੈਂਟਰ ਚੱਲਦਾ ਇਹਦੇ ਵਿੱਚ ਕੋਈ ਨਜਾਇਜ਼ ਕੰਮ ਹੁੰਦੇ ਆ, ਮੈਂ ਤੇਰੀ ਸ਼ਿਕਾਇਤ ਕਰੂੰਗਾ ਤੇ ਫਿਰ ਤੈਨੂੰ ਪੁਲਿਸ ਫੜ ਕੇ ਲੈ ਜਾਊਗੀ। ਸੰਤੋਸ਼ ਨੇ ਦਰਅਸਲ 23 ਜੁਲਾਈ ਨੂੰ, ਜਿਸ ਦਿਨ ਗੁਰੂ ਦਾ ਕਹਿੰਦੇ ਜਨਮ ਦਿਨ ਸੀਗਾ, ਇਹਨੂੰ 6 ਲੱਖ ਰੁਪਈਆ ਦੇਣ ਵਾਸਤੇ ਆਪਣੇ ਸਪਾ ਸੈਂਟਰ 'ਚ ਸੱਦਿਆ ਸੀਗਾ।
ਪਰ ਗੁਰੂ ਨੇ ਬੜੀ ਜਿਹੜੀ ਆ ਉਹ ਚਲਾਕੀ ਇਹ ਵਰਤੀ ਹੋਈ ਸੀ, ਕਹਿੰਦਾ ਸੀ ਵੀ ਜਦੋਂ ਇਹ ਆ ਜਾਏਗਾ ਮੈਂ ਉਸ ਤੋਂ ਬਾਅਦ ਆਉਂਗਾ ਤੇ ਸੀਸੀਟੀਵੀ ਆਪਾਂ ਕਰ ਦੇਣੇ ਆ ਬੰਦ, ਤਾਂ ਜੋ ਇਹਦੇ ਅੰਦਰ ਆਉਂਦਿਆਂ ਦੀ ਫੋਟੋ ਜਿਹੜੀ ਆ ਉਹ ਆ ਜਾਵੇ ਤੇ ਸੀਸੀਟੀਵੀ ਬੰਦ ਕਰ ਦਿਓ, ਉਸ ਤੋਂ ਬਾਅਦ ਮੈਂ ਆਉਂਗਾ, ਜਿਨ੍ਹਾਂ ਨੇ ਇਹਨੂੰ ਮਾਰਿਆ ਉਹ ਆਉਣਗੇ ਤੇ ਆਪਾਂ ਆਪਣਾ ਕੰਮ ਕਰਕੇ ਚਲੇ ਜਾਵਾਂਗੇ ਤੇ ਸਵੇਰੇ ਪੁਲਿਸ ਨੂੰ ਇਤਲਾਹ ਕਰ ਦਿਆਂਗੇ। ਹੁਣ ਜਦੋਂ ਪੁਲਿਸ ਨੇ ਪੂਰੀ ਕਹਾਣੀ ਨੂੰ ਖੰਗਾਲਣਾ ਸ਼ੁਰੂ ਕੀਤਾ ਤਾਂ ਪਤਾ ਲੱਗਾ ਵੀ 23 ਜੁਲਾਈ ਵਾਲੇ ਦਿਨ ਇਹ ਜਿਹੜਾ ਗੁਰੂ ਨਾਮ ਦਾ ਸ਼ਖਸ ਆ, ਇਹ ਆਪਣੀ ਗਰਲਫ੍ਰੈਂਡ ਦੇ ਨਾਲ ਉਸ ਸਪਾ ਸੈਂਟਰ ਦੇ ਵਿੱਚ ਆਇਆ ਸੀਗਾ ਔਰ ਉਸੇ ਦਿਨ 23 ਜੁਲਾਈ ਨੂੰ ਇਸ ਗੁਰੂ ਨਾਮ ਦੇ ਸ਼ਖਸ ਦਾ ਜਨਮ ਦਿਨ ਵੀ ਸੀਗਾ। ਪੁਲਿਸ ਜਦੋਂ ਉਸ ਇਲਾਕੇ ਦੇ, ਵਰਲੀ ਇਲਾਕੇ ਦੇ ਸੀਸੀਟੀਵੀ ਖੰਗਾਲਦੀ ਆ ਤਾਂ ਪਤਾ ਲੱਗਦਾ ਵੀ ਇਹਨਾਂ ਨੇ ਪਹਿਲਾਂ ਬਰਥਡੇ ਸੈਲੀਬ੍ਰੇਟ ਕੀਤਾ ਇੱਕ ਬਾਰ ਦੇ ਵਿੱਚ, ਫਿਰ ਉੱਥੋਂ ਨਿਕਲ ਕੇ ਇਹ ਇਸ ਸਪਾ ਸੈਂਟਰ 'ਚ ਆ ਗਏ ਜਿੱਥੋਂ ਗੁਰੂ ਨੂੰ ਉਮੀਦ ਸੀਗੀ ਵੀ ਅੱਜ ਮੈਨੂੰ ਰੁਪਈਆ 6 ਲੱਖ ਮਿਲਣਾ। ਇਸੇ ਦੌਰਾਨ ਜਦੋਂ ਗੁਰੂ ਉਸ ਬਾਰ ਚੋਂ ਨਿਕਲਦਾ ਆਪਣੀ ਗਰਲਫ੍ਰੈਂਡ ਦੇ ਨਾਲ, ਤਾਂ ਇਹਦੇ ਪਿੱਛੇ ਐਕਟਿਵਾ ਦੇ ਉੱਤੇ ਦੋ ਨੌਜਵਾਨ ਜਿਹੜੇ ਆ, ਜਿਨ੍ਹਾਂ ਨੇ ਰੇਨਕੋਟ ਪਾਏ ਹੋਏ ਸੀ ਕਿਉਂਕਿ ਬਰਸਾਤ ਬਹੁਤ ਹੋ ਰਹੀ ਮਹਾਰਾਸ਼ਟਰ ਦੇ ਵਿੱਚ, ਉਹ ਇਹਦਾ ਪਿੱਛਾ ਕਰਨ ਲੱਗ ਪੈਂਦੇ ਆ। ਉਹ ਇਹਦੇ ਪਿੱਛੇ ਪਿੱਛੇ ਉਸ ਸਪਾ ਸੈਂਟਰ ਦੇ ਵਿੱਚ ਪਹੁੰਚਦੇ ਆ। ਜਦੋਂ ਇਹ ਅੰਦਰ ਚਲਾ ਜਾਂਦਾ 15-20 ਮਿੰਟ ਬਾਅਦ, ਕਿਉਂਕਿ ਪੂਰੀ ਪਲੈਨਿੰਗ ਹੁੰਦੀ ਆ ਵੀ ਹੁਣ ਸੀਸੀਟੀਵੀ ਬੰਦ ਕਰ ਦੇਣੇ ਆ, ਉਸ ਤੋਂ ਬਾਅਦ ਅਸੀਂ ਜਾਵਾਂਗੇ, ਤਾਂ ਉਹ ਮੁੰਡੇ ਵੀ ਜਿਹੜੇ ਦੋ ਆ, ਜਿਨ੍ਹਾਂ ਚੋਂ ਇੱਕ ਦਾ ਨਾਮ ਫਿਰੋਜ਼ ਅੰਸਾਰੀ ਆ ਤੇ ਦੂਜੇ ਦਾ ਸਾਕਿਬ ਆ, ਇਹ ਵੀ ਅੰਦਰ ਚਲੇ ਜਾਂਦੇ ਆ ਤੇ ਬਾਅਦ ਚੋਂ ਇਹਦਾ ਮਰਡਰ ਕਰ ਦਿੰਦੇ ਆ ਅੰਦਰ ਜਾ ਕੇ। ਹੁਣ ਸਾਕਿਬ ਤੇ ਫਿਰੋਜ਼ ਫੜੇ ਕਿੱਦਾਂ ਗਏ? ਦਰਅਸਲ ਇਹ ਜਦੋਂ ਉੱਥੇ ਪਹੁੰਚ ਜਾਂਦੇ ਆ ਸਪਾ ਸੈਂਟਰ ਤੇ, ਤਾਂ ਇਹ ਇੰਤਜ਼ਾਰ ਕਰ ਰਹੇ ਹੁੰਦੇ ਆ ਵੀ ਗੁਰੂ ਆਪਣੀ ਸਹੇਲੀ ਦੇ ਨਾਲ ਅੰਦਰ ਚਲਾ ਜਾਵੇ, 15-20 ਮਿੰਟ ਸਾਨੂੰ ਜਿਹੜਾ ਵਾ ਉਹਦਾ ਇੰਤਜ਼ਾਰ ਕਰਨਾ ਪੈਣਾ। ਤਾਂ ਇਸੇ ਦੌਰਾਨ ਇਹ ਇੱਕ ਪਾਨ ਵਾਲੇ ਖੋਖੇ ਤੋਂ ਪਾਨ ਖਾਂਦੇ ਆ ਤੇ ਜਦੋਂ ਇਹ ਉੱਥੋਂ ਪਾਨ ਖਾਂਦੇ ਆ ਤਾਂ ਉਹਨੂੰ ਜਿਹੜੇ ਪੈਸੇ ਦਿੰਦੇ ਆ ਉਹਨੂੰ ਕਰਦੇ ਆ ਗੂਗਲ ਪੇ, ਤੇ ਬਸ ਇਹ ਸਾਰਾ ਕੁਝ ਰਿਕਾਰਡ ਹੋ ਰਿਹਾ ਹੁੰਦਾ। ਪੁਲਿਸ ਦੇਖ ਲੈਂਦੀ ਆ ਵੀ ਇਹ ਦੋ ਸ਼ਖਸ ਜਿਹੜੇ ਆ ਇਹ ਖੜੇ ਆ ਔਰ ਇਹ ਬਾਹਰ ਤੋਂ ਲੈ ਕੇ ਇਹ ਸਪਾ ਸੈਂਟਰ ਤੱਕ ਇਹਦਾ ਪਿੱਛਾ ਕਰ ਰਹੇ ਸੀ। ਪੁਲਿਸ ਵਾਲੇ ਜਦੋਂ ਖੰਗਾਲਦੇ ਆ ਤਾਂ ਪਤਾ ਲੱਗਦਾ ਵੀ ਇਸ ਨੰਬਰ ਦੇ ਉੱਤੇ ਤਾਂ ਗੁਰੂ ਬਾਰ-ਬਾਰ ਫੋਨ ਕਰ ਰਿਹਾ ਸੀਗਾ, ਦੂਸਰਾ ਕੀ ਸੰਤੋਸ਼ ਜਿਹਦਾ ਉਹ ਸਪਾ ਸੈਂਟਰ ਸੀਗਾ, ਤੇ ਪੁਲਿਸ ਨੂੰ ਸਾਰਾ ਮਾਮਲਾ ਜਿਹੜਾ ਕਲੀਅਰ ਹੋ ਜਾਂਦਾ। ਜਦੋਂ ਪੁਲਿਸ ਪੱਕੇ ਪੈਰੀ ਹੋ ਜਾਂਦੀ ਆ ਤਾਂ ਉਹ ਫਿਰ ਸੰਤੋਸ਼ ਨੂੰ ਜਿਹੜਾ ਗ੍ਰਿਫਤਾਰ ਕਰ ਲੈਂਦੇ ਆ ਤੇ ਇਸੇ ਦੌਰਾਨ ਜਿਹੜਾ ਫਿਰੋਜ਼ ਤੇ ਸਾਕਿਬ ਜਿਹੜੇ ਦਿੱਲੀ ਤੇ ਰਾਜਸਥਾਨ ਭੱਜਣ ਦੀ ਤਿਆਰੀ ਦੇ ਵਿੱਚ ਸੀਗੇ, ਇਹ ਵੀ ਗ੍ਰਿਫਤਾਰ ਹੋ ਜਾਂਦੇ ਆ। ਆਪਣੇ ਪੱਟਾਂ ਦੇ ਉੱਤੇ ਆਪਣੇ 22 ਦੁਸ਼ਮਣਾਂ ਦੇ ਜਿਹੜੇ ਆ ਉਹ ਨਾਮ ਲਿਖਾਏ ਹੋਏ ਸੀਗੇ। 6ਵੇਂ ਨੰਬਰ ਦੇ ਉੱਤੇ ਸੰਤੋਸ਼ ਦਾ ਨਾਮ ਸੀਗਾ, ਉਹਦਾ ਹੀ ਸਪਾ ਸੈਂਟਰ ਸੀ। 6 ਲੱਖ ਵਾਲੀ ਕਹਾਣੀ ਵੀ ਸਾਹਮਣੇ ਆ ਗਈ ਕਿ ਇਹ ਮੈਨੂੰ ਬਲੈਕਮੇਲ ਕਰਦਾ ਸੀ, ਮੈਂ ਕਿਹਾ ਚੱਲ ਤੂੰ ਮੇਰੇ ਕੋਲੋਂ 6 ਲੱਖ ਰੁਪਇਆ ਲੈ ਲੈ, ਮੇਰੀ ਜਾਨ ਛੱਡ। ਤੇ ਇਸੇ ਦੌਰਾਨ ਸੰਤੋਸ਼ ਜਿਹੜਾ ਅੱਕਿਆ ਪਿਆ ਸੀ, ਉਹਨੇ ਫਿਰੋਜ਼ ਤੇ ਸਾਕਿਬ ਦੇ ਹੱਥੋਂ ਇਸ ਗੁਰੂ ਨਾਮ ਦੇ ਸ਼ਖਸ ਦਾ ਕਤਲ ਕਰਵਾ ਦਿੱਤਾ।
Subscribe to Oneindia channel and never miss an update.